ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਸਰਾਂਵਾਲੀ ਦੇ ਵਿੱਚ। ਸਰਾਂਵਾਲੀ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਮਿੱਤਰੋ, ਤੇ ਵਾੜਾ ਭਾਈ ਕੇ ਪਿੰਡ ਦਾ ਗੁਆਂਢੀ ਪਿੰਡ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਪਸ਼ੂ ਪਾਲਣ ਦਾ ਸ਼ੌਂਕ ਆ ਬਾਈ ਹੁਣਿਆਂ ਨੂੰ। ਤੇ ਇੱਕ ਗੱਲ ਹੋਰ ਕਹਿਣੀ ਚਾਹਣਾ, ਲੈ ਪੁੱਤ ਕੈਮਰਾ ਕਰਦੀ ਯਾਰ, ਜੇਕਰ ਤੁਹਾਡੇ ਵੀ ਥਾਂ ਹੈਗਾ ਨਾ ਬਾਈ ਬਣ ਕੇ, ਤਾਂ ਮੈਂ ਹਰ ਵੀਡੀਓ ਦੇ ਵਿੱਚ ਹੀ ਬੇਨਤੀ ਕਰਦਾ ਕਿ ਪਤਾ ਨਹੀਂ ਮੈਨੂੰ ਇਹ ਚੀਜ਼ ਦਾ ਸ਼ੌਂਕ ਆ, ਕੁਦਰਤ ਨਾਲ ਪਿਆਰ ਆ, ਤਾਂ ਕਰਕੇ ਕਹਿਣਾ ਵੀ ਕਈ ਵਾਰੀ ਹੁੰਦਾ ਵੀ ਅਗਲਾ ਕਹਿੰਦਾ ਜਾਣ ਕੇ ਰਿਆਂ ਦੇਈ ਜਾਂਦਾ। ਇਹ ਚੀਜ਼ ਆ ਨਾ ਜਿਹੜੀ ਯਾਰ ਬਾਈ ਕੁਦਰਤੀ ਆਕਸੀਜਨ ਆ ਜਿਹੜੀ, ਲੱਖ ਆਪਾਂ ਏਸੀ ਲਵਾ ਲਿਆ, ਲੱਖ ਆਪਾਂ ਆਪਦੇ ਰੂਮ ਠੰਡੇ ਕਰ ਲਿਆ, ਪਰ ਜਿਹੜੀ ਆਕਸੀਜਨ ਕੁਦਰਤੀ ਆ ਨਾ ਯਾਰ ਬਾਈ, ਇੱਕ ਤਾਂ ਇਹ ਜਿਹੜੀ ਕੁਦਰਤੀ ਆਕਸੀਜਨ ਦੇ ਨਾਲ ਬੈਨੀਫਿਟ ਇਹ ਆ ਵੀ ਪਸ਼ੂ ਦੇ ਵਿੱਚ ਜਿਹੜਾ ਨਵੀਂ ਆਕਸੀਜਨ ਜਾਂਦੀ ਆ, ਪੁਰਾਣੀ ਬਾਹਰ ਨਿਕਲਦੀ ਆ, ਉਹਦੇ ਨਾਲ ਆਉਣ ਜਾਣਾ ਜਿਹੜਾ ਉਹ ਆਕਸੀਜਨ ਦਾ ਬਣਿਆ ਰਹਿੰਦਾ। ਦੂਜੀ ਗੱਲ ਕਪੈਸਿਟੀਟੇਸ਼ਨ ਹੁੰਦਾ ਪਸ਼ੂ ਦੇ ਅੰਦਰ ਜਿਹੜਾ ਮਤਲਬ ਟੈਂਪਰੇਚਰ ਨੂੰ ਮੇਨਟੇਨ ਕਰਦਾ। ਉਹ ਜਿਹੜਾ ਟੈਂਪਰੇਚਰ ਹੁੰਦਾ ਕਈ ਵਾਰੀ ਹੁਣ ਜਦੋਂ ਟੈਂਪਰੇਚਰ ਹਾਈ ਹੋ ਜਾਂਦਾ, ਆਪਾਂ ਜਿਹਨੂੰ ਬੁਖਾਰ ਕਹਿ ਦਿੰਦੇ ਆ, ਉਹ ਬੁਖਾਰ ਇਹ ਕਾਰਨ ਇਹ ਹੁੰਦਾ ਵੀ ਜਦੋਂ ਟੈਂਪਰੇਚਰ ਆਕਸੀਜਨ ਦੀ ਰੁਕਾਵਟ ਆਉਂਦੀ ਹੈ ਨਾ ਪਸ਼ੂ ਨੂੰ, ਉਦੋਂ ਇਕੱਠਾ ਹੋ ਕੇ ਜਾਮ ਹੋ ਕੇ ਉਹ ਬੁਖਾਰ ਦੇ ਰੂਪ ਧਾਰਨ ਕਰ ਲੈਂਦਾ, ਤੇ ਫਿਰ ਉਹ ਆਪਾਂ ਜਦੋਂ ਮੈਡੀਸਨ ਦਿੰਦੇ ਆ ਉਹ ਬਾਹਰ ਨਿਕਲ ਜਾਂਦਾ, ਤੇ ਫਿਰ ਉਹ ਲਹਿ ਜਾਂਦਾ ਤੇ ਉਹਨੂੰ ਬੁਖਾਰ ਜਿਹੜਾ ਖਤਮ ਹੋਇਆ ਕਹਿ ਦਿੰਦੇ ਆ। ਇਸ ਕਰਕੇ ਬਾਈ ਆਹ ਜਿਹੜੀਆਂ ਚੀਜ਼ਾਂ ਨਾ ਯਾਰ ਬਾਈ, ਇਹਨਾਂ ਨੂੰ ਜ਼ਰੂਰ ਅਪਣਾਈਏ ਯਾਰ ਬਾਈ ਬਣ ਕੇ। ਜੇ ਥਾਂ ਹੈਗਾ ਕੋਈ ਦੋ ਦੋ ਚਾਰ ਚਾਰ ਮਰਲੇ, ਤਾਂ ਬੇਸ਼ੱਕ ਮੰਨ ਲਾ ਦੋਵਾਂ ਸਾਲਾਂ ਨੂੰ ਚਾਰਾਂ ਸਾਲਾਂ ਨੂੰ ਦਰਖਤ ਤਾਂ ਲਾਇਆ ਹੋ ਹੀ ਜਾਂਦਾ ਹੁੰਦਾ, ਪਰ ਇਹ ਚੀਜ਼ਾਂ ਯਾਰ ਜ਼ਰੂਰ ਅਪਣਾਈਏ। ਇੱਥੇ ਖੜਾ ਯਕੀਨ ਕਰਿਓ ਤੁਸੀਂ ਏਸੀ ਵਾਲੇ ਕਮਰੇ 'ਚ ਉੱਠ ਕੇ ਵੀ ਨਹੀਂ ਇੰਨਾ ਨਜ਼ਾਰਾ ਆਉਣਾ ਜਿੰਨਾ ਇੱਥੇ ਆਈ ਜਾਂਦਾ, ਇੰਨੀ ਨੰਦਕ ਮਹਿਸੂਸ ਹੋ ਰਹੀ ਆ। ਕੁਦਰਤੀ ਆਕਸੀਜਨ ਆ ਤੇ ਕੁਦਰਤ ਨਾਲ ਪਿਆਰ ਕਰਨਾ ਆਪਣਾ ਨਿੱਜੀ ਫਰਜ਼ ਵੀ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ ਜੀ, ਚੜ੍ਹਦੀ ਕਲਾ।
ਸਿਹਤਾਂ ਠੀਕ ਠਾਕ ਆ ਜੀ? ਚਲੋ ਠੀਕ ਹੈ। ਇੱਕ ਵਾਰੀ ਨਾਮ ਦੱਸੀਏ ਜੀ ਆਪਣਾ।
ਮੇਰਾ ਨਾਮ ਗੁਰਚਰਨ ਸਿੰਘ ਜੀ।
ਗੁਰਚਰਨ ਸਿੰਘ ਫੌਜੀ ਹੈ ਨਾ ਜੀ? ਠੀਕ। ਗੁਰਚਰਨ ਬਾਈ, ਫਿਰ ਇਹ ਪਹਿਲਾਂ ਤੋਂ ਕਿੱਕਰ ਕੁੱਕਰ ਲੱਗੇ ਕਿ ਮੰਨ ਲਾ ਜਦੋਂ ਥਾਂ ਥੂ ਲਿਆਈ ਤੋਂ?
ਨਹੀਂ ਜੀ, ਇਹ ਥਾਂ ਆਪਣਾ ਪਲਾਟ ਹੈ ਤੇ ਇਹ ਕੁਦਰਤ ਲਈ ਪਹਿਲਾਂ ਹੀ ਲੱਗੇ ਸੀ।
ਅੱਛਾ ਠੀਕ ਆ ਜੀ। ਅੱਛਾ ਪਹਿਲਾਂ ਹੀ ਲੱਗੇ ਸੀ ਕਿਉਂਕਿ ਛੱਪੜ ਦਾ ਕਿਨਾਰਾ ਕਰਕੇ ਹੈ ਨਾ।
ਹਾਂ, ਤੇ ਬਾਕੀ ਹਾਂਜੀ ਕੁਛ ਲਾਏ ਵੀ ਦਰਖਤ, ਕੁਛ ਪਹਿਲਾਂ ਹੀ ਲੱਗੇ ਸੀ।
ਹੂੰ ਠੀਕ ਆ ਠੀਕ ਆ।
ਹਾਂਜੀ, ਮੈਂ ਹੁਣ ਮੈਂ ਤਾਂ ਅੰਦਰ ਪੈਂਦਾ ਹੀ ਨਹੀਂ, ਮੈਂ ਤਾਂ ਮੰਜੀ ਇੱਥੇ ਲਿਆਉਣਾ ਨਾ ਦੁਪਹਿਰੇ।
ਯਾਰ ਵੇਲਾ ਨਜ਼ਾਰਾ ਬਹੁਤ ਵਧੀਆ ਹੋਊਗਾ, ਇੱਥੇ ਪੈ ਜਾਂਦੇ ਆ। ਹਾਂ ਠੀਕ ਆ ਯਾਰ ਬਾਈ, ਯਾਰ ਇਹ ਸਵਾਦ ਹੀ ਹੈ ਜਿਹੜਾ ਵੱਖਰਾ ਹੁਣ ਲੱਗਦੀ ਬਾਈ, ਕੋਈ ਸ਼ੱਕ ਨਹੀਂ
ਉੱਥੇ ਪੱਖੇ ਦੀ ਹਵਾ ਵੀ ਤੱਤੀ ਲੱਗਦੀ ਸਾਲੀ, ਤੇ ਜਦੋਂ ਤੁਸੀਂ ਏਸੀ ਚੋਂ ਬਾਹਰ ਨਿਕਲੋਗੇ ਤਾਂ ਅੱਗ ਲੱਗੂਗੀ।
ਅੱਗ ਲੱਗੂਗੀ।
ਇਸ ਕਰਕੇ ਆਪਾਂ ਤਾਂ ਇੱਥੇ ਹੀ ਰਹਿੰਦੇ ਜ਼ਿਆਦਾ।
ਹਾਂ ਨਾਲੇ ਤਾਂ ਯਾਰ ਇੱਥੇ ਵਧੀਆ ਯਾਰ ਤੇਰਾ ਜੁਗਾੜ ਬੜਾ ਘੈਂਟ ਆ ਯਾਰ ਆ ਬਾਈ।
ਬਹੁਤ ਸੋਹਣਾ, ਹਰ ਇੱਕ ਬੰਦਾ, ਕੋਈ ਵੀ ਡਾਕਟਰ ਆ ਜੇ, ਕੋਈ ਵੀ ਬੰਦਾ ਇੱਥੇ ਆ ਜੇ, ਇਹੀ ਗੱਲ ਕਹਿੰਦਾ ਯਾਰ ਇਹੋ ਜਿਹੀ ਛਾਂ ਕਿਤੇ ਨਹੀਂ ਨਜ਼ਾਰਾ।
ਹੂੰ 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 ਕੱਚਾ ਥਾਂ ਯਾਰ, ਸਰਦਾਰੀ ਕਰਦੇ ਪਸ਼ੂ ਯਾਰ ਬਾਈ ਇੱਥੇ।
ਕੱਚਾ ਥਾਂ ਹੈ, ਪਸ਼ੂ ਲੇਟਣ ਯੋਗ। ਹਾਂ, ਸਰਦਾਰੀ ਸਰਦਾਰੀ।
ਤੇਰੇ ਘਰੇ ਤਾਂ ਉਂਝ ਹੀ ਦੋ ਦੋ ਕਿਲੋ ਦੁੱਧ ਵੱਧ ਜਾਂਦੇ ਹੋਣਗੇ ਮੈਂ ਨਾ ਗਰਮੀ 'ਚ ਆ ਕੇ ਤਾਂ ਹਨਾ।
ਹਾਂਜੀ ਹਾਂਜੀ, ਸਹੀ ਗੱਲ। ਹਾਂ,
ਤੇ ਬਾਈ ਫਿਰ ਆ ਗਾਂ ਦੀ ਕੀ ਡਿਟੇਲ ਆ ਜਿਹੜੀ ਕੱਲ ਡੱਬੀ ਜੀ?
ਇਹ ਗਾਂ ਬਾਈ ਦੂਜੇ ਸੂਏ ਆ, ਇਹਨੂੰ ਤਿੰਨ ਚਾਰ ਮਹੀਨੇ ਸੂਈ ਨੂੰ ਹੋ ਗਏ ਆ, ਤੇ ਨੌ ਦਸ ਕਿਲੋ ਇਹ ਥੱਲੇ ਦੁੱਧ ਆ, ਤਿਆਰ ਆ।
ਠੀਕ ਹੈ ਜੀ, ਨੌ ਦਸ ਕਿਲੋ ਦੁੱਧ ਤਿਆਰ ਆ ਹੈ ਜੀ। ਠੀਕ ਹੈ। ਚਵਾਈ ਚਵਾਈ ਦੀ ਕਿਵੇਂ ਆ ਜੀ?
ਮੈਂ ਨਾ ਭਾਵੇਂ ਚਾਰ ਵਾਰੀ ਚੋਲਾ ਯਾਰ,
ਠੀਕ ਹੈ, ਹੁਣ ਤਾਂ ਚਵਾਈ ਡੱਕੀ ਹੋਈ ਆ। ਟਾਈਮ ਦਿਖਾ ਦੀ ਪੁੱਤ ਵੀਡੀਓ ਦਾ ਆਪਾਂ ਬਣਾ ਰਹੇ ਆ ਜਿਹੜੇ ਟਾਈਮ ਤੇ।
ਨੌ ਵੱਜ ਕੇ ਸੋਲਾਂ ਮਿੰਟ ਆ, ਦਿਖਾ ਦੇ ਵਿੱਚ ਭਰਾਵਾਂ ਨੂੰ। ਤਰੀਕ ਅੱਜ ਹੈਗੀ ਅੱਠ ਮਿੱਤਰੋ, ਤੇ ਆਹ ਟਾਈਮ ਦੇਖ ਲਓ ਬਾਈ, ਸਵੇਰ ਦੇ ਟਾਈਮ ਤੇ ਵੀਡੀਓ ਬਣ ਰਹੀ ਹੈ, ਚਵਾਈ ਇਹਦੀ ਹੋਣੀ ਹੈ, ਉਸ ਹਿਸਾਬ ਤੇ ਜੱਜਮੈਂਟ ਤੁਹਾਨੂੰ ਆ ਜਾਊਗੀ ਲੇਵੇ ਦੀ, ਤਾਂ ਦੱਸਣਾ ਮੇਰਾ ਨਿੱਜੀ ਫਰਜ਼ ਆ। ਸੀਲ ਐਂਡ ਚੋਣ ਚਾਨੋ ਜੀ।
ਮੈਂ ਨਾ ਭਾਵੇਂ ਚਾਰ ਵਾਰੀ ਚੋਲੋ ਯਾਰ।
ਠੀਕ ਆ ਬਾਈ, ਠੀਕ ਆ। ਕੀ ਰੇਟ ਰਹੂਗਾ ਜੀ ਇਹਦਾ?
ਇਹਦਾ ਛੱਬੀ ਹਜ਼ਾਰ ਰੁਪਏ।
ਛੱਬੀ ਹਜ਼ਾਰ ਰੁਪਇਆ ਮਾਨਤਾਨ ਇਹਦੇ ਵਿੱਚੋਂ ਕੱਢਿਓ ਬਾਹਰੋਂ, ਤੋਰ ਦੋ ਮਾੜਾ ਜਿਹਾ ਇਹਨੂੰ।
ਕਰ ਦਿਆਂਗੇ ਕੋਈ।
ਲੈ ਵੀ ਮਿੱਤਰੋ, ਨੌ ਦਸ ਕਿਲੋ, ਯਾਨੀ ਕਿ ਕਹਿੰਦਾ ਨੌ ਤੇ ਦਸ ਤਾਂ ਉਨੀ ਬਣ ਜੂਗਾ, ਪਰ ਇਹਦੇ ਥੱਲੇ ਦਸ ਤੋਂ ਘੱਟ ਘੱਟ ਦੁੱਧ ਦਾ ਨੌ ਦਸ ਕਿਲੋ ਦੁੱਧ ਕਹਿਣ ਦਾ ਭਾਵੇਂ ਆ ਵੀ ਤਿਆਰ ਆ ਕਰਮ ਵਾਲੀ ਦੇ ਥੱਲੇ, ਤੇ ਨੌ ਕਿਲੋ ਤੋਂ ਬਾਹਰ ਬਾਹਰ ਦੁੱਧ ਹੋਊਗਾ, ਘਟਦਾ ਨਹੀਂਗਾ।
ਨੌ ਨੌ ਕਿਲੋ ਤੋਂ ਬਾਹਰ ਹੈ, ਕੰਡੇ ਵਾਲਾ ਹੈ, ਕੰਡੇ ਵਾਲਾ।
ਥਣ ਥੁਣ ਬਹੁਤ ਚੰਗਾ, ਚਵਾਈ ਚਵਾਈ ਬਹੁਤ ਚੰਗੀ ਆ ਕਰਮ ਵਾਲੀ ਦੀ। ਛੱਬੀ ਹਜ਼ਾਰ ਰੁਪਈਆ ਰੇਟ ਆ। ਬਾਕੀ ਬਰੀਕੀ ਬਰੂਕੀ ਵੈੜ ਦੇ ਵਿੱਚ ਜਿੰਨੀ ਹੈਗੀ ਆ ਚੰਗੀ ਆ ਮਿੱਤਰੋ। ਬਣੀ ਬੁਣੀ ਬਾਈ
ਨਹੀਂ, ਟੀਕਾ ਭਰਾਇਆ ਪਰ ਆਪਾਂ ਖਾ
ਕਿੰਨਾ ਕੁ ਟਾਈਮ ਹੋ ਗਿਆ ਹੋਊਗਾ ਟੀਕਾ ਭਰਾਏ ਨੂੰ?
ਮਹੀਨਾ ਕੀ ਹੋਇਆ।
ਠੀਕ ਆ ਬਾਈ, ਠੀਕ ਆ। ਲੈ ਮਿੱਤਰੋ, ਉਹ ਤੁਹਾਡੀ ਕਿਸਮਤ ਤੇ ਡਿਪੈਂਡ ਆ, ਟੀਕਾ ਭਰਾਇਆ ਹੋਇਆ, ਪਰ ਤੁਸੀਂ ਖਾਲੀ ਮੰਨ ਕੇ ਲੈਣੀ ਆ, ਕਿਉਂਕਿ ਜਿੰਨਾ ਚਿਰ ਚੈੱਕ ਤੇ ਪਾਸ ਨਹੀਂ ਲਿਖਿਆ ਜਾਂਦਾ ਨਾ, ਓਨਾ ਚਿਰ ਬਾਈ ਗੱਭਣ ਨਹੀਂ ਹੁੰਦੀ। ਮੈਂ ਤਾਂ ਇਹ ਗੱਲ ਆਪ ਕਹਿਣਾ ਹੁੰਦਾ, ਕਿਉਂਕਿ ਜਦੋਂ ਚੈੱਕ ਪਾਸ ਹੋ ਗਈ ਉਦੋਂ ਇਹ ਹੁੰਦਾ ਵੀ ਮਹੀਨੇ ਚੜ ਗਿਆ ਤੇ ਗਿਆ ਤੇ ਆਇਆ। ਕਹਿਣ ਵਾਲਾ ਤਾਂ ਮੈਂ ਕਹਿ ਦੂੰ ਤਿੰਨਾਂ ਮਹੀਨਿਆਂ ਦੀ ਬਣੀ ਆ ਬਾਈ, ਚਾਰਾਂ ਦੀ ਬਣੀ ਆ, ਪਰ ਜਿੰਨਾ ਚਿਰ ਚੈੱਕ ਨਹੀਂ। ਆਹ ਵੱਛੀ ਤੁਹਾਨੂੰ ਚੈੱਕ ਪਾਸ ਦੇਣੀ ਆ ਹਨਾ ਬਾਈ?
ਹਾਂਜੀ ਹਾਂਜੀ, ਚੈੱਕ ਪਾਸ।
ਤੇ ਇਹ ਕਿੰਨੇ ਚਿਰ ਦੀ ਗੱਭਣ ਆ ਬਾਈ?
ਇਹ ਚਾਰ ਮਹੀਨਿਆਂ ਦੀ ਗੱਭਣ ਹੈ।
ਚਾਰਾਂ ਮਹੀਨਿਆਂ ਦੀ ਗੱਭਣ ਆ ਹੈ।
ਹਾਂ,
ਠੀਕ ਹੈ ਯਾਰ, ਰੰਗ ਰੁੰਗ ਬਹੁਤ ਚੰਗਾ ਵਹਿੜੀ ਦਾ ਹਨਾ, ਘਰ ਦੀ ਆ ਹੈ ਜੀ।
ਘਰ ਦੀ ਵੱਛੀ ਹੈ ਯਾਰ ਇਹ।
ਕਿੰਨੇ ਚਿਰ ਦੀ ਹੋ ਗਈ ਹੋਊਗੀ ਬਾਈ?
ਹਾਂ, ਹਜੇ ਖੀ ਖੀਰੀ ਹੈ ਹਜੇ।
ਅੱਛਾ ਖੀਰੀ ਆ, ਕਿਆ ਬਾਤ ਆ ਬਾਈ ਫਿਰ ਤਾਂ ਯਾਰ।
ਹੂੰ
ਤੇ ਕਿੰਨੇ ਦੀ ਦੇ ਦਈਏ ਬਾਈ ਯਾਰ ਇਹ?
ਇਹ ਬਾਈ ਹਜ਼ਾਰ ਦੀ ਦੇ ਦਿਆਂਗੇ, ਕਰ ਦਿਆਂਗੇ।
ਮਾਨਤਾ ਨੇ ਇਹਦੇ ਵਿੱਚ ਥੋੜਾ ਬਹੁਤਾ। ਠੀਕ ਆ ਯਾਰ, ਤੋਰ ਦੇਂਗਾ ਬਾਈ ਇਹਨੂੰ ਵੀ?
ਹਾਂਜੀ ਹਾਂਜੀ।
ਤੋਰ ਦੇ, ਕੱਢ ਦੇ ਕਿਹੜਾ ਇਹਦਾ ਵੀ। ਲੈ ਵੀ ਮਿੱਤਰੋ, ਇਹ ਚਾਰਾਂ ਮਹੀਨਿਆਂ ਦੀ ਹੈਗੀ ਆ ਗੱਭਣ, ਤੇ ਚੈੱਕ ਆ ਤੇ ਪਾਸ ਆ ਵੀ ਇਹ ਡਾਕਟਰ ਨੇ ਦੱਸਿਆ ਹੋਇਆ ਵੀ ਇਹ ਗਾਂ ਸੂਣ ਵਾਲੀ ਆ, ਵੀ ਇਹ ਪੰਜਾਂ ਮਹੀਨਿਆਂ ਨੂੰ ਛੇਆਂ ਨੂੰ ਦੁੱਧ ਤੁਹਾਡੇ ਘਰੇ ਦੇਣ ਲੱਗ ਜਾਊਗੀ। ਰੇਟ ਹੈਗਾ ਇਹਦਾ ਬਾਈ ਹਜ਼ਾਰ ਰੁਪਈਆ ਮਿੱਤਰੋ, ਦੇਖ ਸਕਦੇ। ਲਿਓ ਜੀ, ਸੋਹਣੀ ਜਿਹੜੀ ਘਰ ਦੀ ਬੈਠ। ਕਿੰਨਾ ਕੁ ਦੁੱਧ ਸੀ ਇਹਦੀ ਮਾਂ ਦਾ ਬਾਈ?
ਇਹਦੀ ਮਾਂ ਥੱਲੇ ਪੰਦਰਾਂ ਸੋਲਾਂ ਕਿਲੋ।
ਪੰਦਰਾਂ ਸੋਲਾਂ, ਠੀਕ ਆ, ਪੰਦਰਾਂ ਸੋਲਾਂ ਕਿਲੋ ਦੁੱਧ ਇਹਦੀ ਮਾਂ ਦਾ ਕਰਮ ਵਾਲੀ ਦਾ। ਵੇਖੋ ਵੱਛੀ ਲਾਏ ਲੋਏ ਪਈ ਹੋਈ, ਚੈੱਕ ਕਰਾਈ ਹੋਈ ਆਪਣੀ ਦੀ?
ਹਾਂਜੀ ਹਾਂਜੀ
ਠੀਕ ਆ ਬਾ, ਠੀਕ ਆ। ਲੈ ਮਿੱਤਰੋ, ਬਾਈ ਨੇ ਚੈੱਕ ਕਰਾਈ ਆ, ਤੁਸੀਂ ਆਪਦਾ ਸ਼ੱਕ ਕਢਾ ਕੇ ਜਾਣਾ। ਕਿਉਂ ਬਾਈ?
ਹਾਂਜੀ ਹਾਂਜੀ, ਬਿਲਕੁਲ ਆਪ ਤਸੱਲੀ ਕਰਾ ਕੇ ਲੈ ਜਾਣ
ਆਪਦਾ ਹੱਥ ਚੈੱਕ ਕਰਵਾ ਕੇ ਦੇਣੀ ਆ ਬਾਈ। ਹਾਂ, ਬਾਅਦ ਵਿੱਚ ਪਤਾ ਕੀ ਚੀਜ਼ ਹੋ ਜਾਂਦੀ ਅੰਕਲ ਜੀ, ਬਾਅਦ ਚ ਕਈ ਵਾਰੀ ਅਗਰ ਉੱਨੀ ਇੱਕੀ ਹੋ ਜਾਂਦਾ, ਅਗਲਾ ਕਹਿੰਦਾ ਯਾਰ ਤੂੰ ਵਿਹਲੀ ਦੇਤੀ ਐਂ ਕਦੇ। ਇਹ ਲੋਕ ਆ ਯਾਰ, ਦੁਨੀਆਦਾਰੀ ਆ।
ਬਾਈ, ਚੈੱਕ ਕਰਾ ਕੇ ਲੈ ਜਾਣ।
ਹਾਂ, ਚੈੱਕ ਕਰਾ ਕੇ।
ਠੀਕ ਹੈ।
ਤੇ ਇਹ ਦੋ ਜਾਨਵਰ ਸੀ, ਜੇ ਦੋਵੇਂ ਲੈਣੇ ਆ ਨਾ ਮਿੱਤਰੋ, ਤੇ ਦੋਵਾਂ ਦਾ ਤੁਸੀਂ ਵੇਖ ਲਓ ਵੀ ਅੜਤਾਲੀ ਹਜ਼ਾਰ ਰੁਪਈਆ ਮੁੱਲ ਬਣਦਾ। ਠੀਕ ਆ, ਛੱਬੀ ਤੇ ਬਾਈ ਅੜਤਾਲੀ ਹੋ ਗਿਆ, ਤੇ ਅੜਤਾਲੀ ਹਜ਼ਾਰ ਦੇ ਵਿੱਚ ਤੁਹਾਨੂੰ ਦੋ ਜਾਨਵਰ ਵੀ ਆ ਜਾਣੇ ਆ। ਵੀ ਜਦੋਂ ਨੂੰ ਆਹ ਤੋਕੜ ਹੋਣੀ ਆ ਉਦੋਂ ਨੂੰ ਇਹਨੇ ਸੂ ਪੈਣਾ, ਤੇ ਫਿਰ ਜੇ ਦੋਵੇਂ ਹੀ ਰੱਖ ਲੋਗੇ ਲਿਜਾ ਕੇ ਤਾਂ ਫਿਰ ਤਾਂ ਤੁਹਾਡੇ ਦੁੱਧ ਤਾਂ ਮੁੱਕਣਾ ਨਹੀਂ, ਦੋ ਸਾਲੇ ਗਰੰਟੀ ਆ।
ਪੰਜਾਂ ਮਹੀਨਿਆਂ ਨੂੰ ਵੈੜ ਪੰਤਾਲੀ ਹਜ਼ਾਰ ਦੀ ਹੈ।
ਹਾਂ, ਵਿਕ ਜੂਗੀ ਬਾਈ, ਕੋਈ ਸ਼ੱਕ ਨਹੀਂ। ਪੱਠੇ ਪਾ ਕੇ ਚਾਰ ਦਿਨ ਸੇਵਾ ਪਾ ਕੇ ਪੱਲੇ ਪਾ ਜੂਗੀ ਕੁਛ।
ਪੰਜਾਬ ਜਰਸੀ ਹੈ ਯਾਰ।
ਵੀ ਮੰਨ ਲਾ ਜੇ ਅੱਜ ਸੱਤਰ ਹਜ਼ਾਰ ਦੀ ਮੈਂ ਲੈਨੇ ਤੋਕੜ ਗੱਭਣ ਆਪਾਂ ਸੱਠ ਦੀ, ਤੇ ਉਹਦਾ ਵੀ ਉਹਨੇ ਵੀ ਰਲਾਉਣੇ ਤਾਂ ਇੰਨੇ ਪੈਸੇ ਹੀ ਆ ਬਾਈ, ਜਿੰਨੀਆਂ ਮਰਜ਼ੀ ਟੱਕਰਾਂ ਮਾਰ ਲਾ।
ਹਾਂਜੀ, ਇੰਨੇ ਪੈਸੇ ਹੀ ਆ। ਤੇ ਮਹੀਨੇ ਪੰਜਾਂ ਨੂੰ ਵੈੜ ਦੁੱਗਣੇ ਰੁਪਈਏ
ਹੂੰ ਦੁੱਗਣੇ ਰੁਪਈਆਂ ਦੀ। ਬਾਕੀ ਰੁੱਤ ਚੰਗੀ ਜੇ ਸਿਆਲ 'ਚ ਆ ਜਾਣਾ ਨਾ, ਉਦੋਂ ਨੂੰ ਕੀ ਪਤਾ ਕੀ ਕਿੱਧਰ ਨੂੰ ਬਾਜ਼ਾਰ ਘੁੰਮ ਜਾਣਾ।
ਜਾਂ ਚੜੇ ਸਿਆਲ ਕਿੱਧਰ ਨੂੰ ਜਾਣਾ, ਸਹੀ ਗੱਲ ਹੈ। ਚੜੇ ਸਿਆਲ ਆਉਂਦੀ ਸਿਆਲ ਚ।
ਹਾਂ ਲੈ ਬਾਈ, ਨੰਬਰ ਦੇਈ ਫੌਜੀ ਸਾਹਿਬ ਕਰਾਂ ਦੇ।
ਚੁਰਾਨਵੇਂ ਇੱਕ ਪਝੱਤਰ
ਚੁਰਾਨਵੇਂ ਇੱਕ ਪਝੱਤਰ ਵੀਹ ਦੋ ਸੌ ਅੱਸੀ, ਚੁਰਾਨਵੇਂ ਇੱਕ ਪਝੱਤਰ ਵੀਹ ਦੋ ਸੌ ਅੱਸੀ।
ਵੀਹ ਦੋ ਸੌ ਅੱਸੀ। ਹਾਂਜੀ ਜੀ।
ਫੌਜੀ ਸਾਹਿਬ, ਕਿੰਨਾ ਸਾਲ ਡਿਊਟੀ ਕਰ ਆਏ ਫਿਰ ਤੁਸੀਂ?
ਮੈਂ ਅਠਾਰਾਂ ਸਾਲ।
ਅਠਾਰਾਂ ਸਾਲ। ਕਿਹੜੇ ਤੇ ਕਿੱਥੇ ਕਰਕੇ ਆਏ ਤੁਸੀਂ?
ਮੈਂ ਸਾਰੇ ਹੀ ਘੁੰਮਿਆ।
ਸਾਰੇ ਘੁੰਮਦਾ ਠੀਕ ਹੈ।
ਹਾਂਜੀ ਹਾਂਜੀ, ਮੈਨੂੰ ਤੇਈ ਸਾਲ ਆਏ ਨੂੰ ਹੋ ਗਏ।
ਤੇਈ ਸਾਲ ਹੋ ਗਿਆ ਜੀ।
ਹੂੰ।
ਹੁਣ ਫਿਰ ਤਾਂ ਕੋਈ ਪੈਨਸ਼ਨ ਪੁਲਸਨ ਆਉਂਦੀ ਹੈ ਜੀ?
ਹਾਂਜੀ, ਪੈਨਸ਼ਨ ਬਥੇਰੀ ਮਹਾਰਾਜ ਦੀ ਕਿਰਪਾ,
ਕਿੰਨੀ ਆ ਜਾਂਦੀ ਪੈਨਸ਼ਨ ਹੁਣ? ਚਲੋ ਸ਼ੁਕਰ ਆ ਫਿਰ ਬਾਬੇ ਦੀ ਕਿਰਪਾ। ਫਿਰ ਕਹਿਣ ਤੋਂ ਭਾਵ ਇਹ ਆ ਵੀ ਫੌਜ 'ਚ ਭਰਤੀ ਆ ਬਸ ਜ਼ਿੰਦਗੀ 'ਚ ਖੁਸ਼ ਹੈ ਨਾ, ਆਹ ਸਬਰ ਤਾਂ ਆਉਣਾ ਹੀ ਨਹੀਂ ਬਾਈ, ਇਹ ਤਾਂ ਗੁਰੂ।
ਪੂਰਾ ਸੰਤੁਸ਼ਟ ਹਾਂ ਆਪਾਂ। ਹਾਂ, ਜ਼ਿੰਦਗੀ 'ਚ ਸਬਰ ਤਾਂ ਆਪਾਂ ਨੂੰ ਭਾਵੇਂ ਲੱਖ ਰੁਪਈਆ ਮਿਲ ਜਾਏ, ਆਪਾਂ ਨੂੰ ਤਾਂ ਵੀ ਨਹੀਂ ਆਉਣਾ।
ਹਾਂ, ਐਮਐਲਏ ਲੀਡਰ ਬਣ ਕੇ ਨਹੀਂ ਆਉਂਦਾ, ਆਪਾਂ ਨੂੰ ਕਿੱਥੇ ਆਉਣਾ ਹਨਾ।
ਹਾਂ, ਸਹੀ ਗੱਲ ਆ, ਰੱਜ ਨਹੀਂ ਆਉਂਦਾ ਬੰਦੇ ਨੂੰ, ਪਰ ਆਪਾਂ ਸੰਤੁਸ਼ਟ ਹਾਂ ਆਪਦੀ ਔਕਾਤ ਦੇ ਹਿਸਾਬ ਨਾਲ, ਆਪਦੇ ਲਿਹਾਜ਼ ਦੇ ਹਿਸਾਬ ਨਾਲ ਆਪਾਂ ਖੁਸ਼।
ਨਾ ਨਾ ਤੇ ਹੂੰ ਸਹੀ ਗੱਲ ਆ ਬਾਈ। ਲੈ ਬਾਈ ਦਾ ਨੰਬਰ ਸਕਰੀਨ ਤੇ ਆ, ਗੱਲਬਾਤ ਲਈ ਸੰਪਰਕ ਕਰ ਲਿਓ। ਪਿੰਡ ਸਰਾਂ ਵਾਲੀ, ਜ਼ਿਲ੍ਹਾ ਫਿਰੋਜ਼ਪੁਰ।